ਤੋਂ ਪਹਿਲਾਂ ਜ਼ਿਕਰ ਕਰਦੇ ਹਾਂ ਸਰਕਾਰੀ ਅੰਕੜੇ ਦਾ, ਜਿਹੜਾ ਹਰ 24 ਘੰਟਿਆਂ ਬਾਅਦ ਇੱਕ ਬੁਲੇਟਿਨ ਜਾਰੀ ਕੀਤਾ ਜਾਂਦਾ ਹੈ। ਉਸ ਦੇ ਮੁਤਾਬਕ ਜਿਹੜੀ ਸਭ ਤੋਂ ਮੰਦਭਾਗੀ ਫਿਗਰ ਹੈ, ਉਹ ਹੈ ਮ੍ਰਿਤਕਾਂ ਦੀ ਗਿਣਤੀ, ਜਿਹੜੀ ਵੱਧ ਕੇ 55 ਹੋ ਗਈ ਹੈ। ਕੱਲ ਤੱਕ 53 ਸੀ, ਅੱਜ ਦੋ ਹੋਰ ਗਿਣਤੀ ਜੁੜੀ ਹੈ ਮ੍ਰਿਤਕਾਂ ਦੀ ਔਰ 55 ਹੋ ਗਏ ਨੇ। 2214 ਪਿੰਡ ਹੜ੍ਹਾਂ ਦੇ ਨਾਲ ਪ੍ਰਭਾਵਿਤ ਹੋਏ ਨੇ ਔਰ ਹਜੇ ਵੀ 3,88,508 ਲੋਕ ਹੜ੍ਹਾਂ ਦੀ ਮਾਰ ਹੇਠ ਨੇ। ਤਿੰਨ ਵਿਅਕਤੀ ਲਾਪਤਾ ਨੇ, ਉਹਨਾਂ ਦਾ ਹਜੇ ਤੱਕ ਕੋਈ ਪਤਾ ਨਹੀਂ ਚੱਲਿਆ। 23,337 ਲੋਕਾਂ ਨੂੰ ਹੁਣ ਤੱਕ ਰੈਸਕਿਊ ਕੀਤਾ ਗਿਆ ਹੈ। ਸੋ ਇਹ 11 ਸਪਟੈਂਬਰ ਦਾ ਡਾਟਾ ਹੈ, ਜਿਸ ਦੇ ਮੁਤਾਬਕ ਮੌਤਾਂ ਨੇ 55, ਪਿੰਡ ਨੇ 2214, ਲੋਕ ਰੈਸਕਿਊ ਕੀਤੇ ਗਏ ਨੇ 23,337, ਰਿਲੀਫ ਕੈਂਪ ਜਿਹੜੇ ਨੇ ਉਹ ਨੇ 111 ਤੇ ਇਹਨਾਂ ਰਿਲੀਫ ਕੈਂਪਾਂ ਦੇ ਵਿੱਚ ਜਿਹੜੇ ਲੋਕ ਇਸ ਵੇਲੇ ਰਹਿ ਰਹੇ ਨੇ ਮੌਜੂਦਾ ਸਮੇਂ 'ਚ, ਉਹ ਨੇ 4585। ਸੋ ਇਹ ਟੋਟਲ ਫਿਗਰ ਹੈ, 4585 ਲੋਕ ਇਹਨਾਂ 111 ਰਿਲੀਫ ਕੈਂਪਾਂ 'ਚ ਰਹਿ ਰਹੇ ਨੇ। 23,337 ਲੋਕ ਰੈਸਕਿਊ ਕੀਤੇ ਗਏ ਨੇ, 2214 ਪਿੰਡ ਪ੍ਰਭਾਵਿਤ ਹੋਏ ਨੇ ਤੇ 55 ਮੌਤਾਂ ਹੋਈਆਂ ਨੇ। ਇਹ 11 ਸਤੰਬਰ ਤੱਕ ਦਾ ਡੇਟਾ। ਤੇ ਉਧਰ ਕੇਂਦਰ ਦੇ 1600 ਕਰੋੜ ਦੇ ਰਾਹਤ ਪੈਕੇਜ ਤੇ ਹੁਣ ਸਿਆਸੀ ਤਕਰਾਰ ਜਿਹੜੀ ਸ਼ੁਰੂ ਹੋਈ ਸੀ, ਉਹ ਨਿੱਜੀ ਬਿਆਨਬਾਜ਼ੀ ਤੇ ਅੱਪੜ ਗਈ ਹੈ ਤੇ ਗੱਲ ਇੱਕ ਦੂਜੇ ਦੀ ਪਛਾਣ ਤੱਕ ਪਹੁੰਚ ਗਈ। ਤੇ ਪੰਜਾਬ ਭਾਜਪਾ ਪ੍ਰਧਾਨ ਸੁਨੀਲ ਜਾਖੜ ਦੇ ਬਿਆਨ ਦੇ ਇੱਕ ਦਿਨ ਬਾਅਦ ਮੰਤਰੀ ਹਰਦੀਪ ਸਿੰਘ ਮੁੰਡੀਆਂ ਨੇ ਪਲਟਵਾਰ ਕੀਤਾ ਹੈ। ਉਹਨਾਂ ਜਾਖੜ ਤੇ ਘਟੀਆ ਸ਼ਬਦਾਵਲੀ ਵਰਤਣ ਦੇ ਇਲਜ਼ਾਮ ਲਾਏ ਤੇ ਕਿਹਾ ਕਿ ਜੇ ਉਹਨਾਂ ਨੂੰ ਮੰਤਰੀਆਂ ਤੋਂ ਇੰਨੀ ਨਫ਼ਰਤ ਹੈ ਤਾਂ ਸੋਚਿਆ ਜਾ ਸਕਦਾ ਹੈ ਕਿ ਲੋਕਾਂ ਨੂੰ ਉਹ ਕੀ ਪਿਆਰ ਕਰਦੇ ਹੋਣਗੇ।
ਪਰ ਜੇ ਮੈਂ ਮੰਗ ਕੀਤੀ ਹੈ ਤੇ ਇਹਨਾਂ ਨੂੰ ਬਹੁਤ ਦੁੱਖ ਲੱਗਾ, ਪਹਿਲੇ ਪ੍ਰਧਾਨ ਮੰਤਰੀ ਨੂੰ ਦੁੱਖ ਲੱਗਾ, ਉਸ ਤੋਂ ਬਾਅਦ ਸ੍ਰੀ ਜਾਖੜ ਜੀ ਨੂੰ। ਸੋ ਮੈਂ ਜਿਹੜੇ ਜਾਖੜ ਸਾਹਿਬ ਨੇ ਮੇਰੇ ਬਾਰੇ ਸ਼ਬਦ ਬੋਲੇ ਆ, ਇਸ ਤੋਂ ਮੈਨੂੰ ਸਾਫ਼ ਕਲੀਅਰ ਹੁੰਦਾ ਕਿ ਇਹਨਾਂ ਨੂੰ ਆਮ ਲੋਕਾਂ ਚੋਂ, ਆਮ ਘਰਾਂ ਚੋਂ ਆਏ ਹੋਏ ਜਿਹੜੇ ਸੇਵਾਦਾਰ ਬਣ ਕੇ ਪੰਜਾਬ ਦੀ ਸੇਵਾ ਕਰ ਰਹੇ, ਇਹਨਾਂ ਨੂੰ ਨਹੀਂ ਪਸੰਦ ਆ ਰਹੇ। ਸੋ ਆਮ ਪੰਜਾਬ ਨੂੰ ਇਹਨਾਂ ਨਾਲ ਪਿਆਰ ਨਹੀਂ ਹੈ, ਨਫ਼ਰਤ ਹੈ।
ਦਰਅਸਲ ਪ੍ਰੈਸ ਕਾਨਫਰੰਸ ਦੌਰਾਨ ਜਾਖੜ ਨੇ ਕਿਹਾ ਸੀ ਕਿ ਪੀਐਮ ਦੌਰੇ ਦੌਰਾਨ ਉਹਨਾਂ ਨੂੰ ਨਹੀਂ ਪਤਾ ਸੀ ਕਿ ਮੁੰਡੀਆਂ ਸਾਹਿਬ ਕਾਹਦੇ ਮੰਤਰੀ ਨੇ।
ਉੱਥੇ ਕੌਣ ਪਛਾਣਦਾ ਸੀਗਾ ਸਾਹਿਬ ਵੀ ਕੌਣ ਮੁੰਡੀਆਂ ਜੀ ਹੈ? ਮੈਂ ਤਾਂ ਆਪ ਇੱਥੇ ਮੁੰਡੀਆਂ ਸਾਹਿਬ ਨੂੰ ਮੇਰੀ ਮੁਲਾਕਾਤ ਨਹੀਂ ਹੋਈ, ਸ਼ਾਇਦ ਸਾਹਮਣੇ ਆ ਜਾਣ, ਮੈਂ ਵੀ ਗੁਸਤਾਖੀ ਕਰ ਦਿਆਂ। ਸੌਰੀ, ਮੈਂ ਦੇਖੋ ਸਾਹਿਬ, ਮੈਂ ਕਿਉਂ ਵੈਸੇ ਮੈਂ ਤਾਂ ਆਂਦਾ ਸਿਟਿੰਗ ਔਨ the periphery, ਮੇਰੀ ਮੁਲਾਕਾਤ ਨਹੀਂ ਸਾਹਿਬ। ਮੈਂ ਤਾਂ ਇਸੇ ਕਰਕੇ ਆਉਣ ਤੋਂ ਪਹਿਲਾਂ ਮੈਨੂੰ ਨਹੀਂ ਸੀ ਪਤਾ ਮੁੰਡੀਆਂ ਸਾਹਿਬ ਕਾਹਦੇ ਮੰਤਰੀ ਹੈ, ਕਿਉਂ ਭੇਜੇ ਹੈ।
ਕਾਬਲੇ ਗੌਰ ਹੈ ਕਿ ਹੜ੍ਹਾਂ ਨਾਲ ਹੋਏ ਨੁਕਸਾਨ ਨੂੰ ਲੈ ਕੇ ਆਪ ਨੇ ਕੇਂਦਰ ਤੋਂ 20,000 ਕਰੋੜ ਦੇ ਪੈਕੇਜ ਦੀ ਡਿਮਾਂਡ ਕੀਤੀ ਹੈ, ਪਰ ਪੀਐਮ ਮੋਦੀ ਵੱਲੋਂ 1600 ਕਰੋੜ ਦਾ ਪੈਕੇਜ ਦਿੱਤਾ ਗਿਆ ਹੈ। ਭਾਜਪਾ ਮੁਤਾਬਕ ਇਹ ਫਾਈਨਲ ਪੈਕੇਜ ਨਹੀਂ, ਉਹਨਾਂ ਵੱਲੋਂ ਦਿੱਤੀ ਸਿਰਫ ਫੌਰੀ ਰਾਹਤ ਹੈ।
ਤੇ ਮੁੱਦਾ ਤਰਾਸਦੀ ਦਾ ਹੈ, ਹੜ੍ਹਾਂ ਨਾਲ ਹੋਈ ਤਬਾਹੀ ਦਾ ਹੈ। ਇਸ ਸਭ ਦੇ ਵਿਚਾਲੇ ਪ੍ਰਧਾਨ ਮੰਤਰੀ ਆਉਂਦੇ ਨੇ, ਸਿਆਸਤ ਸ਼ੁਰੂ ਹੋ ਜਾਂਦੀ ਹੈ, ਪਰ ਜਦੋਂ ਗੱਲ ਸਿਆਸਤ ਤੋਂ ਅੱਗੇ ਵੱਧ ਕੇ ਇੱਕ ਦੂਜੇ ਦੀ ਪਛਾਣ ਤੇ ਆ ਜਾਵੇ, ਫਿਰ ਫਰਕ ਤਾਂ ਪੈਂਦਾ ਹੈ। ਅਗਲੀ ਖਬਰ ਵੱਲ ਵਧਦੇ ਹਾਂ ਔਰ ਜ਼ਿਕਰ ਖਰੜ ਤੋਂ ਵਿਧਾਇਕ ਅਨਮੋਲ ਗਗਨ ਮਾਨ ਦਾ। ਇੱਕ ਪ੍ਰੋਗਰਾਮ ਦੇ ਵਿੱਚ ਗਏ ਤਾਂ ਲੋਕਾਂ ਨੇ ਸਿੱਧੇ ਸਿੱਧੇ ਸਵਾਲ ਕਰਨੇ ਸ਼ੁਰੂ ਕਰ ਦਿੱਤੇ। ਇਲਾਕੇ ਦੇ ਲੋਕਾਂ ਨੇ ਆਪਣੀ ਵਿਧਾਇਕ ਅੱਗੇ ਟੁੱਟੀਆਂ ਸੜਕਾਂ ਨੂੰ ਲੈ ਕੇ ਨਾਰਾਜ਼ਗੀ ਜਤਾਈ। ਉਹਨਾਂ ਮੁਸ਼ਕਲਾਂ ਦੀ ਇੱਕ ਲੰਬੀ ਚੌੜੀ ਲਿਸਟ ਗਿਣਾਉਂਦਿਆਂ ਕਿਹਾ ਕਿ ਹਲਕੇ ਦੀ ਤਕਰੀਬਨ ਹਰ ਸੜਕ ਟੁੱਟੀ ਹੋਈ ਹੈ, ਪਾਣੀ ਤੱਕ ਦਾ ਕੋਈ ਠੀਕ ਪ੍ਰਬੰਧ ਨਹੀਂ। ਇਸ ਵੇਲੇ ਜਿਸ ਸੜਕ ਤੇ ਖੜੇ ਹਾਂ, ਉਸ ਤੇ ਵੀ ਤਾਜ਼ਾ-ਤਾਜ਼ਾ ਗਟਕਾ ਪਾਇਆ ਗਿਆ, ਕਿਉਂਕਿ ਐਮਐਲਏ ਮੈਡਮ ਨੇ ਆਉਣਾ ਸੀ।
ਇੱਕ ਡੇਢ ਦਿਨ ਇਸ ਦਾ ਵੀ ਗਟਕਾ ਪੈ ਗਿਆ ਇੱਥੇ, ਮੈਡਮ ਨੇ ਆਣਾ ਸੀ। ਜੇ ਜਿਹੜਾ ਮੈਡਮ ਨੇ ਆਣਾ ਸੀ ਭਾਈ, ਤਾਂ ਪੈ ਹੈ ਤੇ ਤਾਂ ਪੈ ਗਿਆ। ਹੁਣ ਸਾਰੀ ਬਾਰਿਸ਼ਾਂ ਦੇ ਅਸੀਂ ਕਿੱਦਾਂ ਗਏ ਆ ਘਰ ਤੱਕ ਬੱਚਿਆਂ ਨੂੰ ਲੈ ਕੇ ਛੱਡ ਕੇ, ਜਿਹਨੇ ਵੀ ਨਹੀਂ ਦੇਖਿਆ।
ਇਹੀ ਨਹੀਂ, ਬਲਕਿ ਉੱਥੇ ਮੌਜੂਦ ਇੱਕ ਸਕੂਲੀ ਬੱਚੀ ਨੇ ਵੀ ਸਿਸਟਮ ਦੀ ਨਾਕਾਮੀ ਗਿਣਵਾਈ।
ਕੋਈ ਛੋਟੇ ਛੋਟੇ ਬੱਚੇ ਹੈ ਜੀ, ਛੋਟੇ ਛੋਟੇ ਬੱਚੇ, ਛੋਟੇ ਛੋਟੇ
ਮੈਮ, ਇੰਨਾ ਇੰਨਾ ਪਾਣੀ, ਸਾਡੀ ਵੈਨ ਦੇ ਅੰਦਰ ਪਾਣੀ ਆਉਂਦਾ ਹੈ। ਦੱਸੋ ਫਿਰ ਸਾਡੀ ਕੀ ਸਿਕਿਉਰਿਟੀ ਹੈ?
ਤਾਂ ਇਸ ਦੌਰਾਨ ਅਨਮੋਲ ਗਗਨ ਮਾਨ ਨੇ ਲੋਕਾਂ ਨੂੰ ਭਰੋਸਾ ਦਿਵਾਇਆ ਕਿ ਬਰਸਾਤਾਂ ਬੰਦ ਹੋ ਚੁੱਕੀਆਂ ਨੇ, ਹੁਣ ਸੜਕਾਂ ਦਾ ਕੰਮ ਸ਼ੁਰੂ ਕੀਤਾ ਜਾਏਗਾ।
ਤੁਸੀਂ 200 ਬੰਦਾ ਤੁਹਾਡੇ ਕੋਲ ਖੜਾ ਨਾ, ਉਹ 'ਚੋਂ ਇੱਕ ਦੋ ਜਣੇ ਇਹੋ ਜਿਹੇ ਵੀ ਮਿਲਣਗੇ ਜਿਹੜੇ ਕਹਿਣਗੇ ਅਸੀਂ ਦੁਖੀ ਹਾਂ। ਸਾਡਾ ਕੰਮ ਉਹ ਦੋ ਨੂੰ ਵੀ ਖੁਸ਼ ਕਰਨਾ। ਬਾਬਾ ਨਾਨਕ ਜੀ ਵੀ ਸਾਰਿਆਂ ਨੂੰ ਖੁਸ਼ ਨਹੀਂ ਕਰ ਸਕੇ ਸੀ। ਅਸੀਂ ਤਾਂ ਫਿਰ ਵੀ ਸਾਡੇ ਤਾਂ ਅਸੀਂ ਤਾਂ ਇੱਕ ਆਮ ਪ੍ਰਾਣੀ ਆ ਤੇ ਕੋਸ਼ਿਸ਼ ਕਰਾਂਗੇ ਕਿ ਜਿਹੜੀ ਲੋਕਾਂ ਨੇ, ਸੰਗਤ ਨੇ ਸਾਨੂੰ ਜ਼ਿੰਮੇਵਾਰੀ ਦਿੱਤੀ ਹੈ, ਉਹ ਤੇ ਮਿਹਨਤ ਕਰੀਏ।
ਕਾਬਲੇ ਗੌਰ ਹੈ ਕਿ ਜਦੋਂ ਲੋਕ ਬੁਨਿਆਦੀ ਸੁਵਿਧਾਵਾਂ ਤੋਂ ਵੀ ਸੱਖਣੇ ਹੋਣ, ਫਿਰ ਫਰਕ ਤਾਂ ਪੈਂਦਾ ਹੈ।
ਤੇ ਜਿਹੜਾ।